ਪਉੜੀਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਹ ਜਹ ਰਖੇ ਆਪ ਤਹ ਜਾਏ ਖੜੋਵਣਾ। ਨਾਮ ਤੇਰੇ ਕੈ ਰੰਗ ਦੁਰਮਤਿ ਧੋਵਣਾ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ। ਅੰਤਰ ਬਾਹਰ ਇਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ। ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ। ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਗੁਜਰੀ ਕੀ ਵਾਰ ਅੰਦਰ ਅਠਾਰਾਂ ਨੰਬਰ ਪੌੜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਪੰਜ ਸੌ ਤੇਈ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੀ ਗੱਲ, ਉਹਦੇ ਨਾਮ ਜਪਣ ਦਾ ਲਾਭ ਦੱਸਦੇ ਨੇ। ਪਾਤਸ਼ਾਹ ਜੀ ਕਹਿੰਦੇ, ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਉਂ ਹੋਵਣਾ। ਜਿਵੇਂ ਜਿਵੇਂ ਜਗਤ ਵਿੱਚ ਵਰਤਾਰਾ ਵਰਤਦਾ ਹੈ, ਉਹ ਤੇਰਾ ਹੁਕਮ ਹੁੰਦਾ ਹੈ। ਜਿੱਥੇ ਜਿੱਥੇ ਤੂੰ ਆਪ ਜੀਵਾਂ ਨੂੰ ਰੱਖਦਾ ਏ, ਉੱਥੇ ਜਾ ਕੇ ਖਲੋ ਜਾਂਦੇ ਨੇ। ਜੱਗ ਦੇ ਅੰਦਰ ਵਰਤਾਰਾ ਵਰਤਦਾ ਏ, ਕਾਰਨ ਮਨੁੱਖ ਬਣਦਾ ਏ ਤੇ ਵਿਧੀ ਅਕਾਲ ਪੁਰਖ ਦੀ ਹੈ। ਜੇ ਚੰਗਾ ਵਰਤਾਰਾ ਵਰਤਦਾ ਏ ਤੇ ਜਿਹੜਾ ਮਨੁੱਖ ਅੱਗੇ ਲੱਗਿਆ ਹੈ ਉਹਨੂੰ ਭਲਾ ਕਿਹਾ ਜਾਂਦਾ ਏ, ਤੇ ਜੇ ਮਾੜਾ ਵਰਤਾਰਾ ਵਰਤਦਾ ਹੈ ਤਾਂ ਉਹਨੂੰ ਬੁਰਾ ਕਿਹਾ ਜਾਂਦਾ ਏ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਇਹ ਮਾਲਕ ਜੀ, ਜਿਵੇਂ ਜਿਵੇਂ ਦੀ ਕਿਸੇ ਨੂੰ ਮੱਤ ਹੈ ਉੱਦਾਂ ਉੱਦਾਂ ਦਾ ਉਹ ਵਰਤਾਰਾ ਵਰਤਾ ਦਿੰਦੇ ਨੇ। ਜਿਹੋ ਜਿਹੋ ਜਿਹੀ ਕਿਸੇ ਦੀ ਮੱਤ ਹੈ, ਮੱਤ ਦੇ ਮੁਤਾਬਕ ਦੁਨੀਆ ਦੇ ਅੰਦਰ ਵਰਤਾਰੇ ਵਰਤਦੇ ਨੇ। ਅੱਜ ਜੇ ਨਸ਼ੇ ਨੇ, ਪਤਿਤ ਪੁਣਾ ਏ, ਚੋਰੀਆਂ ਨੇ, ਡਕੈਤੀ ਹੈ, ਤਾਂ ਇਹ ਮੱਤ ਭੈੜੀ ਦੀ ਨਿਸ਼ਾਨੀ ਹੈ। ਜੇ ਰੱਖੇ ਵੀ ਉਹਨਾਂ ਦੇ ਨਾਲ ਜੁੜ ਗਏ ਜਿਨ੍ਹਾਂ ਨੇ ਸਮਾਜ ਨੂੰ ਬਚਾਉਣਾ ਸੀ, ਉਹ ਵੀ ਉਹਨਾਂ ਦੇ ਨਾਲ ਜੁੜ ਗਏ, ਪੁਲਿਸ ਜੁੜ ਗਈ, ਨੇਤਾ ਜੁੜ ਗਏ, ਆਮ ਲੋਕਾਂ ਦਾ ਘਾਣ ਹੋ ਰਿਹਾ ਹੈ, ਤੇ ਸਮਝ ਲਓ ਇਹ ਭੈੜੀ ਮੱਤ ਦਾ ਵਰਤਾਰਾ ਏ। ਇਹਦੇ ਵਰਤਾਰੇ ਦੇ ਪਿੱਛੇ ਭੈੜੀ ਮੱਤ ਹੈ ਤੇ ਰਜਾ ਉਸ ਮਾਲਕ ਦੀ ਹੈ। ਰਜਾ ਇਹ ਨਹੀਂ ਕਿ ਉਹਨੇ ਮਾੜਾ ਬਣਾਇਆ ਏ। ਜਿਵੇਂ ਆਪਾਂ ਸਕੂਲ ਦੇ ਵਿੱਚ ਵੀਹ, ਪੱਚੀ, ਤੀਹ ਬੱਚੇ ਕਲਾਸ 'ਚ ਬੈਠਦੇ ਨੇ, ਟੀਚਰ ਸਾਰਿਆਂ ਨੂੰ ਬਰਾਬਰ ਪੜ੍ਹਾਉਂਦਾ ਏ, ਪਰ ਉਹਦੇ ਵਿੱਚੋਂ ਕੁਝ ਬੱਚੇ ਪਾਸ, ਕੁਝ ਫਸਟ, ਸੈਕਿੰਡ, ਥਰਡ, ਤੇ ਦੋ ਚਾਰ ਜਣੇ ਫੇਲ ਹੋ ਜਾਂਦੇ ਨੇ। ਜਿਹੜੇ ਫੇਲ ਹੋਏ ਨੇ, ਉਹ ਵੀ ਸਕੂਲ ਦੇ ਨਿਯਮ ਅੰਦਰ ਹੀ ਹੋਏ ਨੇ। ਜਿਹੜੇ ਪਾਸ ਹੋਏ ਨੇ, ਉਹ ਵੀ ਸਕੂਲ ਦੇ ਨਿਯਮ ਅੰਦਰ ਹੋਏ ਨੇ। ਇੱਦਾਂ ਹੀ ਸੰਸਾਰ ਤੇ ਜੋ ਵਰਤਾਰਾ ਵਰਤਦਾ ਹੈ, ਉਹ ਸਾਡੀ ਮੱਤ ਮੁਤਾਬਕ ਵਰਤਦਾ ਏ। ਤੇ ਉਹ ਪ੍ਰਮਾਤਮਾ ਨੇ ਦੋਵੇਂ ਚੀਜ਼ਾਂ ਸਾਡੇ ਸਾਹਮਣੇ ਰੱਖੀਆਂ ਨੇ, ਗੁਰਮਤਿ ਤੇ ਦੁਰਮਤ, ਗੁਰਮੁਖ ਮਨਮੁਖ। ਪਾਤਸ਼ਾਹ ਜੀ ਨੇ ਹੰਸ ਤੇ ਬਗਲੇ ਦੀ ਉਦਾਹਰਨ ਵੀ ਦਿੱਤੀ ਹੈ। ਹੁਣ ਜੇ ਬਗਲਾ ਆਏਗਾ ਤੇ ਉਹ ਡੱਡੀਆਂ ਹੀ ਖਾਏਗਾ, ਹੰਸ ਆਏਗਾ ਤੇ ਉਹ ਮੋਤੀ ਚੁੱਕੇਗਾ। ਜੇ ਗੁਰਮੁਖ ਆਏਗਾ ਤੇ ਉਹ ਭਲਾ ਕਰੇਗਾ। ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਫਿਰ ਉਹਦਾ ਚਿੱਤ ਪਰਮਾਤਮਾ ਨਾਲ ਜੁੜ ਜਾਏਗਾ ਜੇ ਗੁਰਮੁਖ ਦੀ ਮੱਤ ਦਾ ਵਰਤਾਰਾ ਵਰਤੇਗਾ। ਤੇ ਜੇ ਵਰਤਾਰਾ ਮਨਮੁਖ ਦਾ ਵਰਤਦਾ ਹੈ, ਸਾਹਿਬ ਜੀ ਕਹਿੰਦੇ ਨੇ ਮਨਮੁਖ ਸੋ ਕਰ ਦੋਸਤੀ, ਸੁੱਖ ਕੇ ਪੁੱਛੇ ਮਿੱਤ। ਕਹਿੰਦੇ ਭੈੜੇ ਮਨੁੱਖ ਨਾਲ ਦੋਸਤੀ ਪਾ ਕੇ ਕਿਹੜੇ ਭਲਿਆ ਸੁੱਖ ਭਾਲਦਾ। ਸੁੱਖ ਤੇਰੀ ਜ਼ਿੰਦਗੀ 'ਚੋਂ ਉੱਡ ਗਏ ਉਸੇ ਦਿਨ ਜਿੱਦਣ ਤੂੰ ਭੈੜੇ ਮਨੁੱਖ ਦੇ ਨਾਲ ਦੋਸਤੀ ਪਾ ਲਈ। ਤੇਰੇ ਮਨ ਦੀ ਥਿਰਤਾ ਉਸੇ ਦਿਨ ਖਤਮ ਹੋ ਗਈ ਜਦੋਂ ਤੂੰ ਭੈੜੇ ਮਨੁੱਖ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਤੇ ਅੱਜ ਜੋ ਵਰਤਾਰਾ ਵਰਤ ਰਿਹਾ ਹੈ, ਜੋ ਜੰਗ ਦਾ ਐਲਾਨ ਹੋ ਰਿਹਾ ਹੈ, ਉਹਨਾਂ ਨੇ ਤਾਂ ਮਰਨਾ ਨਹੀਂ, ਮਰਨਾ ਤੇ ਆਮ ਲੋਕਾਂ ਨੇ, ਖਾਸ ਕਰ ਪੰਜਾਬ ਦੇ ਲੋਕਾਂ ਨੇ। ਇੱਧਰ ਵੀ ਪੰਜਾਬ ਹੈ, ਉੱਧਰ ਵੀ ਪੰਜਾਬ ਹੈ। ਵਿਉਂਤ ਤਾਂ ਇਹ ਬਣਾਈ ਜਾ ਰਹੀ ਹੈ ਕਿ ਪੰਜਾਬ ਖਤਮ ਕਰ ਦਿੱਤਾ ਜਾਵੇ। ਇਹਦੇ ਪਿੱਛੇ ਵਰਤਾਰਾ ਕੌਣ ਵਰਤਾ ਰਿਹਾ? ਜਿਹੜੇ ਭੈੜੀ ਮੱਤ ਵਾਲੇ ਸੈਂਟਰ 'ਚ ਬੈਠੇ ਨੇ ਤੇ ਸਾਥ ਦੇਣ ਵਾਲੇ ਵੀ ਉਹਨਾਂ ਦੇ ਉੱਦਾਂ ਦੇ ਨੇ। ਇਹ ਪ੍ਰਮਾਤਮਾ ਨੇ ਰਜਾ ਬਣਾ ਦਿੱਤੀ ਕਿ ਜੇ ਚੰਗਾ ਇਨਸਾਨ ਤਖਤ ਰਾਜਾ ਸੋ ਬਹਿ ਜੇ ਤਖਤੇ ਲਾਇਕ ਹੋਈ, ਜੇ ਤਖਤ ਦੇ ਲਾਇਕ ਰਾਜਾ ਤਖਤ ਤੇ ਬੈਠੇਗਾ, ਉਹ ਆਪਣੇ ਸਮਾਜ ਨੂੰ, ਆਪਣੀ ਪਰਜਾ ਨੂੰ ਖੁਸ਼ੀਆਂ ਦੇਵੇਗਾ, ਉਹਨਾਂ ਦੇ ਅੰਦਰੋਂ ਈਰਖਾ ਨਫ਼ਰਤ ਕੱਢੇਗਾ। ਤੇ ਜੇ ਲਾਇਕ ਨਾ ਹੋਇਆ, ਧੱਕੇ ਨਾਲ ਕੋਈ ਬਹਿ ਗਿਆ, ਉਹ ਫਿਰ ਆਪਣੀ ਮੱਤ ਦਾ ਵਰਤਾਰਾ ਕਰੇਗਾ। ਮਨਮੁਖ ਸੋ ਕਰ ਦੋਸਤੀ, ਸੁੱਖ ਕੇ ਪੁੱਛੇ ਮਿੱਤ। ਫਿਰ ਮਨਮੁਖ ਜਦੋਂ ਵੱਡੇ ਅਹੁਦਿਆਂ ਤੇ ਪਹੁੰਚ ਜਾਂਦੇ ਨੇ, ਫਿਰ ਸੁੱਖ ਜਨਤਾ ਨੂੰ ਨਹੀਂ ਮਿਲਦਾ, ਫਿਰ ਸਮਾਜ ਨੂੰ ਸੁੱਖ ਨਹੀਂ ਮਿਲਦਾ। ਤੇ ਪਾਤਸ਼ਾਹ ਜੀ ਨੇ ਇਹ ਦੋਨਾਂ ਹੀ ਹੁਕਮਾਂ ਨੂੰ ਬੜੇ ਪਿਆਰੇ ਢੰਗ ਦੇ ਨਾਲ ਪੇਸ਼ ਕੀਤਾ ਹੈ ਕਿ ਪਰਮਾਤਮਾ ਨੇ ਇਹ ਅਵਸਥਾ ਬਣਾ ਦਿੱਤੀ ਵੀ ਗੁਰਮੁਖ ਤੇ ਮਨਮੁਖ ਇਸ ਸੰਸਾਰ 'ਚ ਨੇ, ਤੇ ਜਿੱਦਾਂ ਜਿੱਦਾਂ ਉਹ ਫਿਰ ਕੰਮ ਕਰਦੇ ਨੇ, ਉੱਦਾਂ ਉੱਦਾਂ ਦਾ ਵਰਤਾਰਾ ਸਮਾਜ ਦੇ ਵਿੱਚ ਵਰਤਦਾ ਰਹਿੰਦਾ ਹੈ। ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਉ ਹੋਵਣਾ, ਜਹ ਜਹ ਰਖੇ ਆਪ ਤਹ ਜਾਏ ਖੜੋਵਣਾ। ਫਿਰ ਜਿੱਦਾਂ ਜਿੱਦਾਂ ਦੀ ਮੱਤ ਸੀ ਉੱਦਾਂ ਉੱਦਾਂ ਦੀ ਜਗ੍ਹਾ ਤੇ ਜਾ ਕੇ ਖੜੋ ਗਏ, ਉੱਦਾਂ ਉੱਦਾਂ ਦੀ ਜਗ੍ਹਾ ਤੇ ਜਾ ਕੇ ਖੜ੍ਹੇ ਹੋ ਗਏ। ਇਹ ਸਾਰਾ ਕੁਝ ਵਰਤੀਰਾ ਮੱਤ ਦੇ ਮੁਤਾਬਕ ਹੈ। ਜੇ ਮੱਤ ਚੰਗੀ ਹੈ ਤੇ ਅਸੀਂ ਗੁਰੂ ਘਰੇ ਜਾਵਾਂਗੇ, ਸਤ ਸੰਗਤ ਦੇ ਵਿੱਚ ਜਾਵਾਂਗੇ, ਤੇ ਜੇ ਮੱਤ ਭੈੜੀ ਹੈ ਤੇ ਇਹ ਠੇਕੇ ਤੇ ਜਾਏਗਾ, ਵੇਸ਼ਵਾ ਦੇ ਅੱਡੇ ਤੇ ਜਾਏਗਾ, ਜੂਏ ਵਾਲੀ ਜਗ੍ਹਾ ਤੇ ਜਾਏਗਾ। ਹੁਣ ਸਰੀਰ ਨੇ ਤਾਂ ਤੁਰਨਾ ਏ, ਤਰਾਉਣ ਵਾਲਾ ਹੈ ਇੱਥੇ ਦਿਮਾਗ, ਤੇ ਦਿਮਾਗ ਨੂੰ ਜਿਹੜੀ ਸਿੱਖਿਆ ਮਿਲਦੀ ਹੈ ਉਹ ਸੰਗਤ ਤੋਂ ਮਿਲਦੀ ਹੈ। ਤਾਂ ਹੀ ਸਾਹਿਬ ਜੀ ਕਹਿੰਦੇ ਨੇ ਵੀ ਜਿਹਨੇ ਸਤ ਸੰਗਤ ਕਰ ਲਈ ਉਹਦਾ ਬੇੜਾ ਪਾਰ ਹੋ ਜਾਂਦਾ ਏ, ਜਿਹੜਾ ਕੁਸੰਗਤ 'ਚ ਚਲ ਗਿਆ ਉਹਦਾ ਬੇੜਾ ਡੁੱਬ ਜਾਂਦਾ ਹੈ। ਵਡਭਾਗੀ ਸਤ ਸੰਗਤ ਪਾਵੇ, ਭਾਗਹੀਣ ਭ੍ਰਮ ਚੋਟਾਂ ਖਾਵੇ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਵਡਭਾਗੀ ਮਨੁੱਖ ਜਿਹੜਾ ਉਹ ਸੰਗਤ ਪਾਉਂਦਾ ਹੈ ਤੇ ਸੰਗਤ 'ਚ ਆਣ ਕਰਕੇ ਉਹਦਾ ਮਨ ਜਿਹੜਾ ਸਾਫ਼ ਹੁੰਦਾ ਜਾਂਦਾ ਏ, ਤੇ ਜਿਹੜਾ ਭੈੜੇ ਮਨੁੱਖ ਨੇ ਉਹ ਸੰਗਤ ਕਰਦੇ ਹੀ ਨਹੀਂ, ਉਹਨਾਂ ਦਾ ਸੰਗ ਭੈੜਿਆਂ ਦਾ ਹੁੰਦਾ। ਇਸ ਕਰਕੇ ਉਹ ਭੈੜੇ ਮਨੁੱਖ ਫਿਰ ਜਿਹੋ ਜਿਹਾ ਵਰਤਾਰਾ ਵਰਤਾਉਂਦੇ ਨੇ ਉੱਦਾਂ ਉੱਦਾਂ ਦਾ ਵਰਤੀ ਜਾਂਦਾ ਏ। ਪਹਿਲਾਂ ਦੂਜਿਆਂ ਦੇਸ਼ਾਂ 'ਚ ਵੀ ਜੰਗਾਂ ਲੱਗੀਆਂ, ਕਿੱਦਾਂ ਬੱਚੇ ਰੁਲ ਰਹੇ ਨੇ, ਉਸੇ ਤਰੀਕੇ ਨਾਲ ਇੱਧਰ ਵੀ ਹੋਣਾ ਜਾ ਰਿਹਾ ਹੈ। ਭੈੜੀ ਮੱਤ ਦਾ ਵਰਤਾਰਾ ਹੈ, ਪਿਆਰ ਦਾ ਵਰਤਾਰਾ ਨਹੀਂ। ਜਹ ਜਹ ਰਖੇ ਆਪ ਤਹ ਜਾਏ ਖੜੋਵਣਾ, ਨਾਮ ਤੇਰੇ ਕੇ ਰੰਗ ਦੁਰਮਤ ਧੋਵਣਾ। ਕਹਿੰਦੇ ਜਿਹੜੇ ਤੇਰੇ ਨਾਮ ਦੇ ਵਿੱਚ ਰੰਗੇ ਗਏ, ਗੁਰਮੁਖ ਬਣ ਗਏ, ਚੰਗੀ ਮੱਤ ਵਾਲੇ ਬਣ ਗਏ। ਦੁਰਮਤ ਧੋਵਣਾ, ਉਹ ਭੈੜੀ ਮੱਤ ਨੂੰ ਧੋ ਲੈਂਦੇ ਨੇ। ਭੈੜੀ ਮੱਤ ਕੀ ਕਹਿੰਦੀ ਹੈ? ਉਹ ਦੁਸ਼ਮਣ, ਉਹ ਸਾਡਾ ਦੁਸ਼ਮਣ। ਤੇ ਗੁਰਮਤਿ ਕੀ ਕਹਿੰਦੀ ਹੈ? ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਗੁਰਮਤਿ ਕਹਿੰਦੀ ਹੈ ਸਾਡਾ ਵੈਰੀ ਕੋਈ ਨਹੀਂ, ਮਨਮਤ ਕਹਿੰਦੀ ਹੈ ਇਹ ਸਾਡਾ ਵੈਰੀ ਹੈ, ਅਸੀਂ ਇਹਨੂੰ ਮਾਰਾਂਗੇ। ਕਿਸੇ ਨੂੰ ਮਾਰਦੇ ਮਾਰਦੇ ਖੁਦ ਭਾਵੇਂ ਮਰ ਜਾਣ, ਪਰ ਇਹੋ ਜਿਹੇ ਲੋਕਾਂ ਦੀ ਕਦੇ ਦੋਸਤੀ ਨਹੀਂ ਹੁੰਦੀ। ਨੁਕਸ ਆਪਣੀ ਮੱਤ ਦੇ ਵਿੱਚ ਹੈ ਤੇ ਨੁਕਸਾਨ ਦੂਜਿਆਂ ਦਾ ਕਰੀ ਜਾਂਦੇ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਬੜੇ ਸ਼ਾਂਤੀ ਦੇ ਨਾਲ ਪ੍ਰਚਾਰ ਕਰ ਰਹੇ ਨੇ, ਕਿਸੇ ਨੂੰ ਉਸਕਾਇਆ ਨਹੀਂ, ਫੌਜਾਂ ਰੱਖੀਆਂ ਨੇ, ਤਖਤ ਬਣਾਇਆ ਹੈ, ਬਾਜ ਤਾਜ ਸਾਰਾ ਕੁਝ ਕੋਲੇ ਹੈ। ਬਸ ਇੰਨੀਆਂ ਚੀਜ਼ਾਂ ਵੇਖ ਕੇ ਹੀ ਉਸ ਸਮੇਂ ਦੇ ਰਾਜੇ ਸ਼ਾਹਜਹਾਨ ਤੇ ਉਹਦੇ ਜਿਹੜੇ ਅਹਿਲਕਾਰ ਸੀ ਉਹਨਾਂ ਨੇ ਵਿਉਂਤਬੰਦੀਆਂ ਕਰ ਕਰਕੇ ਚਾਰ ਜੰਗਾਂ ਗੁਰੂ ਪਾਤਸ਼ਾਹ ਜੀ ਦੇ ਨਾਲ ਆ ਕੇ ਲੜ ਲਈਆਂ। ਗੁਰੂ ਸਾਹਿਬ ਜੀ ਲੜ ਨਹੀਂ ਗਏ, ਪਰ ਉਹ ਜਦੋਂ ਆ ਕੇ ਲੜੇ ਨੇ ਫਿਰ ਆਪਣਾ ਬਚਾਅ ਕਰਨ ਵਾਸਤੇ ਗੁਰੂ ਜੀ ਅੱਗੇ ਖੜ੍ਹ ਗਏ, ਸਿੱਖ ਅੱਗੇ ਖੜ੍ਹ ਗਏ ਤੇ ਚਾਰ ਵਾਰ ਚੜ੍ਹ ਕੇ ਆਇਆਂ ਨੂੰ ਲਾਹ ਕੇ ਤੋਰਿਆ।
ਹਰਾ ਕੇ ਤੋਰਿਆ। ਇਹ ਗੁਰੂ ਨੇ ਸਿਧਾਂਤ ਦਿੱਤਾ ਹੈ ਤੇ ਜਿਹੜਾ ਚੜ੍ਹ ਕੇ ਆਏਗਾ ਉਹਦੇ ਉੱਤੇ ਫਿਰ ਜੰਗ ਹੋਵੇਗੀ, ਜਿਹੜਾ ਨਿਮਰਤਾ 'ਚ ਆਵੇਗਾ ਉਹਨੂੰ ਆਸ਼ੀਰਵਾਦ ਤੇ ਬਖਸ਼ਿਸ਼ਾਂ ਮਿਲਣਗੀਆਂ। ਜਿਹੜੇ ਚੜ੍ਹ ਚੜ੍ਹ ਕੇ ਆਏ ਨੇ ਉਹ ਸਾਰੇ ਦੇ ਸਾਰੇ ਇੱਦਾਂ ਹੀ ਖਤਮ ਹੋਏ ਨੇ। ਤੇ ਜਿਹੜੀ ਭੈੜੀ ਮੱਤ ਵਾਲੇ ਸੀ ਉਹ ਦੁਰਮਤ ਦੇ ਵਿੱਚ ਫਸ ਫਸਣ ਕਰਕੇ ਮਾਰੇ ਗਏ, ਤੇ ਜਿਹੜੇ ਚੰਗੇ ਸਨ ਉਹਨਾਂ ਨੇ ਦੁਰਮਤ ਧੋ ਲਈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੰਗਾਂ ਲੱਗੀਆਂ। ਬੜੇ ਐਸੇ ਜਰਨੈਲ ਸਨ ਜਿਹੜੇ ਗੁਰੂ ਦੀ ਮਹਿਮਾ ਸੁਣ ਕੇ ਗੁਰੂ ਦੇ ਸਨਮੁਖ ਜਦੋਂ ਹੁੰਦੇ ਨੇ ਉਹ ਜੰਗ ਲੜਨ ਦੀ ਥਾਂ ਤੇ ਆਪਣਾ ਸਿਰ ਝੁਕਾ ਕੇ ਚਲੇ ਜਾਂਦੇ ਨੇ, ਉਹਨਾਂ ਨੂੰ ਬਖਸ਼ਿਸ਼ਾਂ ਮਿਲ ਜਾਂਦੀਆਂ ਨੇ, ਉਹ ਚੜ੍ਹਦੀ ਕਲਾ 'ਚ ਆ ਜਾਂਦੇ ਨੇ। ਉਹਨਾਂ ਨੇ ਆਪਣੀ ਦੁਰਮਤ ਧੋ ਲਈ ਤੇ ਨਾਮ ਦੇ ਰੰਗ ਵਿੱਚ ਲੱਗ ਗਏ। ਨਾਮ ਤੇਰੇ ਕੇ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ। ਹੇ ਮਾਲਕਾ, ਤੈਨੂੰ ਜਪ ਜਪ ਕੇ ਤੇਰਾ ਨਾਮ ਚੇਤੇ ਕਰ ਕਰਕੇ ਮੈਂ ਕੀ ਕੀਤਾ, ਭਰਮ ਭਉ ਖੋਵਣਾ। ਮੇਰੇ ਅੰਦਰ ਜਿਹੜੀ ਭਟਕਣਾ ਸੀ ਨਾ, ਤੇ ਉੱਥੋਂ ਸੁੱਖ ਮਿਲੇਗਾ, ਉੱਥੋਂ ਸੁੱਖ ਮਿਲੇਗਾ, ਜਾਂ ਇੱਥੇ ਸਿਰ ਝੁਕਾ ਲਾਂ ਜਾਂ ਇੱਥੇ ਸਿਰ ਝੁਕਾ ਲਾਂ, ਉਹ ਪਾਤਸ਼ਾਹ ਜੀ ਨੇ ਭਟਕਣਾ ਕੱਢ ਦਿੱਤੀ, ਭੈੜੀ ਮੱਤ ਕੱਢ ਦਿੱਤੀ। ਤੇ ਸਾਹਿਬ ਜੀ ਨੇ ਕਿਹਾ, ਪਿਆਰਿਆ, ਇਹ ਸਿਰ ਇੱਕ ਥਾਂ ਤੇ ਝੁਕਣਾ ਚਾਹੀਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਸਿਰ ਝੁਕਾਉਂਦੇ ਹਾਂ ਕਿ ਮਾਲਕਾ ਮੇਰੀ ਮੱਤ ਥੋੜ੍ਹੀ ਹੈ, ਤੂੰ ਆਪਣੀ ਮੱਤ ਸਾਡੇ ਇਸ ਪ੍ਰੇਣ ਦੇ ਵਿੱਚ ਪਾ ਦੇ, ਅਸ ਇਸ ਸਾਡੀ ਮੱਤ ਦੇ ਵਿੱਚ ਪਾ ਦੇ, ਅਸੀਂ ਤੇਰੇ ਹੁਕਮ ਦੇ ਵਿੱਚ ਚੱਲਣ ਲੱਗ ਜਾਈਏ। ਤੇ ਸਾਹਿਬ ਜੀ ਕਹਿੰਦੇ ਜਦੋਂ ਹੁਕਮ 'ਚ ਚੱਲੇ ਫਿਰ ਜਪਣਾ ਸ਼ੁਰੂ ਕੀਤਾ, ਜਪ ਜਪ ਤੁਧ ਨਿਰੰਕਾਰ, ਨਿਰੰਕਾਰ ਨੂੰ ਜਪਣਾ ਸ਼ੁਰੂ ਕਰ ਦਿੱਤਾ। ਭਰਮ ਭਉ ਖੋਵਣਾ, ਫਿਰ ਭਰਮ ਚੋਂ ਨਿਕਲ ਗਏ। ਭਉ ਕਹਿੰਦੇ ਡਰ, ਡਰ ਦੇ ਵਿੱਚੋਂ ਵੀ ਕੱਢ ਦਿੱਤਾ ਗੁਰੂ ਨੇ। ਭਰਮ ਤੇ ਡਰ ਦੋਵੇਂ ਹੀ ਖੋਹ ਲਏ। ਜਦੋਂ ਭਰਮ ਤੇ ਡਰ ਖੋਹੇ ਗਏ ਨੇ ਤੇ ਹੁਣ ਪਾਤਸ਼ਾਹ ਜੀ ਕਹਿੰਦੇ ਇਹ ਖਾਲਸਾ ਹੋ ਗਿਆ। ਕਹੋ ਕਬੀਰ ਜਨ ਭੈ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਜਿਨ੍ਹਾਂ ਨੇ ਪ੍ਰੇਮਾ ਭਗਤੀ ਜਾਣ ਲਈ ਉਹ ਖਾਲਸੇ ਹੋ ਗਏ, ਉਹ ਸੁੱਧ ਹੋ ਗਏ, ਉਹ ਗੁਰੂ ਦੇ ਪਿਆਰੇ ਬਣ ਗਏ। ਖਾਲਸਾ ਲਫ਼ਜ਼ ਭਗਤ ਕਬੀਰ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਦੇ ਸਮੇਂ 'ਚ ਹੀ ਵਰਤਿਆ। ਗੁਰੂ ਨਾਨਕ ਸਾਹਿਬ ਜੀ ਨੇ ਭਗਤ ਕਬੀਰ ਸਾਹਿਬ ਦੀ ਬਾਣੀ ਲਿਆਂਦੀ ਹੈ, ਉਹਦੇ 'ਚ ਖਾਲਸਾ ਲਫ਼ਜ਼ ਹੈ। ਬਸ ਉਸ ਖਾਲਸੇ ਨੂੰ ਸਾਹਮਣੇ ਲਿਆਉਣ ਵਾਸਤੇ, ਪ੍ਰਗਟ ਕਰਨ ਵਾਸਤੇ ਦਸਵੇਂ ਜਾਮੇ ਦੇ ਵਿੱਚ ਘਾਲਣਾ ਕੀਤੀ। ਦਸਵੇਂ ਜਾਮੇ ਤੱਕ ਜਾ ਕੇ ਸੰਪੂਰਤਾ ਹੋ ਗਈ ਸੀ। ਖੰਡੇ ਬਾਟੇ ਦੀ ਪੌੜ ਦੇ ਕੇ ਪੰਜਾਂ ਪਿਆਰਿਆਂ ਦਾ ਖਿਤਾਬ ਦਿੱਤਾ ਗਿਆ। ਇਹ ਪਾਤਸ਼ਾਹ ਜੀ ਨੇ ਖਾਲਸਾ ਪ੍ਰਗਟ ਕੀਤਾ ਏ, ਸਾਜਨਾ ਤੇ ਗੁਰੂ ਨਾਨਕ ਸਾਹਿਬ ਨੇ ਕੀਤੀ ਏ।
ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਭਰਮ ਨਿਕਲ ਗਿਆ, ਭਉ ਡਰ ਨਿਕਲ ਗਿਆ। ਜਿਹਦੇ ਅੰਦਰੋਂ ਭਟਕਣਾ ਨਿਕਲ ਗਈ, ਡਰ ਨਿਕਲ ਗਿਆ, ਉਸ ਮਨੁੱਖ ਦਾ ਜੀਵਨ ਜਿਹੜਾ ਹੈ, ਸਾਹਿਬ ਜੀ ਕਹਿੰਦੇ ਨੇ, ਜੋ ਤੇਰੇ ਰੰਗ ਰਤੇ, ਜਿਹੜੇ ਤੇਰੇ ਰੰਗ ਵਿੱਚ ਰਤੇ ਗਏ। ਕਿਹੜੇ ਰਤੇ ਗਏ? ਜਿਨ੍ਹਾਂ ਦਾ ਭਰਮ ਭਉ ਨਿਕਲ ਗਿਆ, ਜਿਨ੍ਹਾਂ ਦੇ ਅੰਦਰੋਂ ਭਟਕਣਾ ਨਿਕਲ ਗਈ, ਤੋਂ ਚਿੱਤਾ ਮਨ ਨਿਕਲ ਗਿਆ। ਭਾਦੋ ਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇਤ ਵਾਲੀ ਅਵਸਥਾ। ਉਹ ਭਟਕਣਾ 'ਚ ਪੈ ਕੇ ਅਕਾਲ ਪੁਰਖ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਸਾਂਝ ਪਾ ਬੈਠੇ। ਪਾਤਸ਼ਾਹ ਜੀ ਕਹਿੰਦੇ ਉਹ ਉਹਨਾਂ ਦੀ ਭਟਕਣਾ ਨਿਕਲ ਗਈ, ਉਹ ਟਿਕ ਗਏ ਨੇ। ਉਹ ਭਾਦੋਏ ਭਰਮ ਭੁਲਾਣੀਆਂ ਦੇ ਵਿੱਚ ਨਹੀਂ ਪੈਂਦੇ। ਭਾਦੋਂ ਦਾ ਮਹੀਨਾ ਦੋ ਚਿੱਤਾ ਹੁੰਦਾ ਏ, ਕਦੀ ਇੱਕਦਮ ਬੱਦਲ ਆ ਗਿਆ, ਫਿਰ ਧੁੱਪ ਲੱਗ ਗਈ। ਪਾਤਸ਼ਾਹ ਜੀ ਨੇ ਕਿਹਾ ਭਾਦੋਏ, ਭਾਦੋਏ, ਅਸੀਂ ਭਾਦੋ ਕਹਿੰਦੇ, ਪਾਤਸ਼ਾਹ ਨੇ ਭਾਦੋਏ, ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਕਹਿੰਦੇ ਭਰਮ 'ਚ ਪੈ ਕੇ ਕਿਸੇ ਹੋਰ ਨਾਲ ਪਿਆਰ ਪੈ ਗਿਆ, ਲੱਖ ਸ਼ਿੰਗਾਰ ਬਣਾਇਆ, ਸ਼ਿੰਗਾਰ ਬੜਾ ਕੀਤਾ, ਬਾਹਰੀ ਤੌਰ ਤੇ ਧਾਰਮਿਕ ਪਹਿਰਾਵੇ ਬਹੁਤ ਪਾਏ, ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇਤ। ਪਾਤਸ਼ਾਹ ਜੀ ਕਹਿੰਦੇ ਕਿਸੇ ਖਾਤੇ 'ਚ ਨਹੀਂ ਪਏ, ਕਿਸੇ ਜਗ੍ਹਾ ਤੇ ਉਹ ਪ੍ਰਵਾਨ ਨਹੀਂ ਹੋਇਆ, ਕਿਉਂਕਿ ਉਹਦੇ ਅੰਦਰ ਭਟਕਣਾ ਰਹੀ। ਪਰ ਜਿਹਦੇ ਅੰਦਰੋਂ ਭਟਕਣਾ ਨਿਕਲਦੀ ਹੈ, ਉਹ ਨਿਰੰਕਾਰ ਨੂੰ ਜਪ ਕੇ ਚੰਗੀ ਸੰਗਤ ਕਰਕੇ ਨਿਕਲਦੀ ਹੈ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ, ਜੋ ਤੇਰੇ ਰੰਗ ਰਤੇ ਸੇ ਜੋਨ ਨਾ ਜੋਵਣਾ। ਕਹਿੰਦੇ ਜਦੋਂ ਜਪ ਜਪ ਕੇ ਡਰ ਤੇ ਭਰਮ ਨਿਕਲ ਗਿਆ, ਹੁਣ ਤੇਰੇ ਉਹ ਰੰਗ ਵਿੱਚ ਰੰਗੇ ਗਏ, ਤੇ ਉਹਨਾਂ ਦੇ ਰੰਗਣ ਵਾਸਤੇ ਉਹਨਾਂ ਨੂੰ ਜੂਨਾਂ ਦੇ ਵਿੱਚ ਨਹੀਂ ਪੈਣਾ ਪੈਂਦਾ। ਉਹ ਜਨਮ ਮਰਨ ਤੋਂ ਮੁਕਤ ਹੋ ਗਏ। ਜਿਉਂਦੇ ਜੀ ਬੜੀਆਂ ਜੂਨਾਂ ਭੋਗਦੇ ਹਾਂ, ਉਹਨਾਂ ਤੋਂ ਉਹ ਬਾਹਰ ਆ ਗਏ, ਤੇ ਜਿਹੜਾ ਜਿਉਂਦੇ ਜੀ ਮੁਕਤ ਹੋ ਗਿਆ, ਉਹ ਮਰਨ ਤੋਂ ਬਾਅਦ ਵੀ ਮੁਕਤ ਹੈ। ਅੰਤਰ ਬਾਹਰ ਇੱਕ, ਹੁਣ ਉਹਨਾਂ ਨੂੰ ਬਾਹਰ ਤੇ ਅੰਦਰ ਇੱਕੋ ਹੀ ਨਜ਼ਰ ਆਉਂਦਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਉਹਨਾਂ ਨੂੰ ਇਹ ਸਮਝ ਲੱਗ ਗਈ ਕਿ ਜੋ ਕੁਝ ਬਾਹਰ ਵਰਤਾਰਾ ਚੱਲਦਾ ਏ, ਉਹੀ ਅੰਦਰ ਵੀ ਚੱਲਦਾ ਏ, ਤੇ ਅੰਦਰ ਸ਼ਬਦ ਗੁਰੂ ਸਾਡਾ ਹੱਲ ਕਰਦਾ ਏ, ਤੇ ਬਾਹਰ ਸਰਕਾਰਾਂ ਤੇ ਜਾਂ ਚੰਗੇ ਮੁਖੀ ਮਨੁੱਖ, ਭਲੇ ਮਨੁੱਖ ਹੱਲ ਕਰਦੇ ਨੇ, ਤੇ ਅੰਦਰ ਦੀ ਅਵਸਥਾ ਮਨ ਦੇ ਨਾਲ ਲੜਾਈ ਚੱਲਦੀ ਹੈ ਰੋਜ਼-ਰੋਜ਼। ਪਰ ਜਦੋਂ ਮਨ ਸੁਧਰ ਗਿਆ, ਰੰਗ ਵਿੱਚ ਰੰਗਿਆ ਗਿਆ, ਚਿੱਤ ਸਾਡੇ 'ਚ ਚੰਗੇ ਖਿਆਲ ਆਉਣ ਲੱਗ ਪਏ, ਅਸੀਂ ਚੰਗਾ ਸੋਚਣ ਲੱਗ ਪਏ, ਸਾਹਿਬ ਕਹਿੰਦੇ ਹੁਣ ਤੈਨੂੰ ਬਾਹਰ ਵੀ ਤੇ ਅੰਦਰ ਇੱਕੋ ਅਕਾਲ ਪੁਰਖ ਦਿਸਣ ਲੱਗ ਗਿਆ। ਅੰਤਰ ਬਾਹਰ ਇੱਕ ਨੈਣ ਅਲੋਵਣਾ। ਕਹਿੰਦੇ ਹੁਣ ਇਹਨਾਂ ਨੈਣਾਂ ਦੇ ਨਾਲ, ਇਹਨਾਂ ਅੱਖਾਂ ਦੇ ਨਾਲ ਸਾਰੇ ਪਾਸੇ ਇੱਕੋ ਹੀ ਦਿਖਦਾ ਹੈ। ਅਲੋਵਣਾ ਦਾ ਅਰਥ ਹੈ ਵੇਖਦੇ ਹਾਂ, ਤੇ ਨੈਣ ਦਾ ਅਰਥ ਹੈ ਅੱਖਾਂ। ਇਹਨਾਂ ਅੱਖਾਂ ਦੇ ਨਾਲ ਹਰ ਪਾਸੇ ਇੱਕੋ ਹੀ ਨਜ਼ਰ ਆ ਰਿਹਾ, ਇੱਕੋ ਹੀ।
ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ। ਕਹਿੰਦੇ ਜਿਹੜੇ ਰਜਾ 'ਚ ਚੱਲਣ ਲੱਗ ਪਏ, ਜਿਨ੍ਹਾਂ ਨੇ ਹੁਕਮ ਦੀ ਪਹਿਚਾਣ ਕਰ ਲਈ, ਜਿਹੜੇ ਅਕਾਲ ਪੁਰਖ ਦੀਆਂ ਦਿੱਤੀਆਂ ਦਾਤਾਂ ਨੂੰ ਸਹੀ ਤਰੀਕੇ ਨਾਲ ਵਰਤਣ ਲੱਗ ਪਏ, ਜਿਨ੍ਹਾਂ ਦੇ ਅੰਦਰ ਪਿਆਰ ਭਾਵਨਾ ਅਕਾਲ ਪੁਰਖ ਦੀ ਆ ਗਈ, ਜਿਨ੍ਹਾਂ ਨੂੰ ਸਮਝ ਲੱਗ ਗਈ ਕਿ ਅਸੀਂ ਆਪਣੇ ਜੀਵਨ ਨੂੰ ਸਵਾਰਨਾ ਹੈ, ਉਹਨਾਂ ਨੇ ਫਿਰ ਚੰਗੇ ਪਾਸੇ ਨੂੰ ਤੁਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਜਿਉਂਦੇ ਜੀ ਆਪਣੇ ਆਪ ਨੂੰ ਅਕਾਲ ਪੁਰਖ ਦੇ ਨਾਲ ਜੋੜ ਲਿਆ। ਤੇ ਜਿਨ੍ਹਾਂ ਨੇ ਆਪਣੇ ਆਪ ਨੂੰ ਅਕਾਲ ਪੁਰਖ ਨਾਲ ਨਹੀਂ ਜੋੜਿਆ, ਸਾਹਿਬ ਜੀ ਕਹਿੰਦੇ ਜੀਵੰਦਿਆਂ ਨਾ ਚੇਤਿਓ ਮੂਆ ਰਲੰਦੜੋ ਖਾਕ। ਕਹਿੰਦੇ ਜੀਂਦਿਆਂ ਤੇ ਚੇਤਿਆ ਨਹੀਂ ਤੇ ਮਰਨ ਤੋਂ ਬਾਅਦ ਸਵਾਹ ਦੇ ਵਿੱਚ ਰੁਲ ਗਿਆ, ਉਹਦੀ ਦੁਨੀਆ ਇੱਥੇ ਹੀ ਖਤਮ ਹੋ ਗਈ। ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਪਾਕ। ਕਹਿੰਦੇ ਇਹ ਭੋਲਿਆ ਸਾਕਤਾਂ ਦੇ ਨਾਲ ਲੱਗਾ ਰਿਹਾ, ਰੱਬ ਨਾਲੋਂ ਟੁੱਟਾ ਰਿਹਾ, ਤੂੰ ਸਾਰੀ ਜ਼ਿੰਦਗੀ ਅਜਾਈਂ ਗਵਾ ਕੇ ਚਲੇ ਗਿਆ। ਪਰ ਜਿਨ੍ਹਾਂ ਨੇ ਹੁਕਮ ਪਛਾਣ ਲਿਆ ਉਹਨਾਂ ਦੀ ਜ਼ਿੰਦਗੀ ਸਫਲ ਹੋ ਗਈ। ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਉਹ ਜਿਉਂਦੇ ਜੀ ਵੀ ਉਹਦਾ ਸੇਵਨ ਕਰਦੇ ਨੇ ਤੇ ਮਰਨ ਤੋਂ ਬਾਅਦ ਵੀ ਉਹ ਉਸੇ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ। ਕਿਉਂ? ਜਦੋਂ ਜਿਉਂਦਿਆਂ ਚੇਤੇ ਕਰਦੇ ਆ, ਜਿਉਂਦਿਆਂ ਚੰਗਾ ਜੀਵਨ ਬਣ ਗਿਆ, ਸਾਡੇ ਮਰਨ ਤੋਂ ਬਾਅਦ ਦੁਨੀਆ ਸਾਨੂੰ ਚੇਤੇ ਕਰਦੀ ਹੈ, ਫਲਾਨਾ ਬੰਦਾ ਬੜਾ ਚੰਗਾ ਹੁੰਦਾ ਸੀ, ਸਮਝ ਲਓ ਕਿ ਰੱਬ ਦੀ ਦਰਗਾਹ 'ਚ ਉਹ ਪ੍ਰਵਾਨ ਹੋ ਗਿਆ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਹੁਕਮ ਦੀ ਪਹਿਚਾਣ ਕਰ ਲਈ ਉਹ ਕਦੇ ਰੋਂਦੇ ਨਹੀਂ, ਉਹ ਚੜ੍ਹਦੀ ਕਲਾ ਦਾ ਜੀਵਨ ਬਤੀਤ ਕਰਦੇ ਨੇ। ਨਾਉ ਨਾਨਕ ਬਖਸ਼ੀਸ, ਹੇ ਨਾਨਕ, ਜਿਨ੍ਹਾਂ ਨੇ ਪ੍ਰਭੂ ਦਾ ਹੁਕਮ ਪਛਾਣ ਲਿਆ ਉਹ ਕਦੇ ਵੀ ਪਛਤਾਉਂਦੇ ਨਹੀਂ, ਉਹ ਕਿਸੇ ਵਿਕਾਰ ਵਿੱਚ ਫਸਦੇ ਨਹੀਂ, ਉਹ ਪ੍ਰਭੂ ਦੇ ਨਾਮ ਰੂਪ ਬਖਸ਼ਿਸ਼ ਦੇ ਵਿੱਚ ਸਦਾ ਮਨ ਨੂੰ ਪਰੋਈ ਰੱਖਦੇ ਨੇ। ਤੇ ਜਿਹੜਾ ਕਿਸੇ ਵਿਕਾਰ ਵਿੱਚ ਨਹੀਂ ਪਿਆ, ਜਿਹਨੇ ਕਿਸੇ ਨੇ ਗਲਤੀ ਨਹੀਂ ਕੀਤੀ, ਉਹਨੂੰ ਪਛਤਾਣਾ ਨਹੀਂ ਪੈਂਦਾ, ਉਹਨੂੰ ਡਰਨਾ ਨਹੀਂ ਪੈਂਦਾ, ਉਹਦੀਆਂ ਡਰ ਵਾਲੀਆਂ ਭਾਵਨਾ ਨਿਕਲ ਜਾਂਦੀਆਂ ਨੇ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਨੇ ਨਿਰਭਉ ਪ੍ਰਮਾਤਮਾ ਨੂੰ ਯਾਦ ਕੀਤਾ ਉਹਨਾਂ ਦਾ ਡਰ ਨਿਕਲ ਗਿਆ, ਉਹ ਚੜ੍ਹਦੀ ਕਲਾ ਦੇ ਵਿੱਚ ਆ ਗਏ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਸਾਡੇ ਵੀ ਮਨ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਪਰੋਤਾ ਜਾਵੇ ਤੇ ਅਸੀਂ ਵੀ ਉਹਦੇ ਹੁਕਮ ਦੇ ਵਿੱਚ ਚੱਲ ਕੇ ਆਪਣੀ ਜ਼ਿੰਦਗੀ ਨੂੰ ਸਫਲ ਕਰ ਸਕੀਏ। ਤੇ ਜਦੋਂ ਉਹਦੇ ਹੁਕਮ ਅੰਦਰ ਚੱਲਾਂਗੇ, ਉਹ ਬਖਸ਼ਿਸ਼ਾਂ ਦੇ ਨਾਲ ਸਾਡੇ ਜੀਵਨ ਨੂੰ ਸਵਾਰ ਦੇਵੇਗਾ, ਸਾਡੇ ਉੱਤੇ ਰਹਿਮਤ ਕਰਦਾ ਰਹੇਗਾ। ਤੇ ਜਿਹੜਾ ਉਹਦੇ ਹੁਕਮ ਦੀ ਅਦੂਲੀ ਕਰਦਾ ਹੈ ਉਹਦੇ ਕੋਲੋਂ ਬਖਸ਼ਿਸ਼ਾਂ ਦੂਰ ਹੋ ਜਾਂਦੀਆਂ ਨੇ। ਸੋ ਆਪਾਂ ਬਖਸ਼ਿਸ਼ਾਂ ਲੈਣ ਵਾਸਤੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ ਤੇ ਉਹਦੇ ਭਾਣੇ ਨੂੰ ਮੰਨ ਕੇ ਚੰਗੇ ਇਨਸਾਨਾਂ ਦਾ ਸਾਥ ਦਈਏ ਤੇ ਬੁਰਿਆਂ ਦਾ ਖਹਿੜਾ ਛੱਡ ਦਈਏ। ਜੇ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜਿਉਣਾ ਹੈ, ਇਹਦੇ ਵਿੱਚ ਹੀ ਸਾਡਾ ਤੇ ਸਾਡੇ ਸਮਾਜ ਦਾ ਭਲਾ ਹੋਵੇਗਾ।